ਹਾਂਜੀ ਦੋਸਤੋ, ਕੀ ਹਾਲ ਹੈ? ਹੋਰ ਠੀਕ ਠਾਕ ਸਾਰੇ? ਸੋ ਅੱਜ ਆਪਣੇ ਇੰਡੀਆ ਦੇਸ਼ ਦਾ ਵੀ ਜੋ ਵੀ ਦੂਜਾ ਬਜਟ ਪੇਸ਼ ਹੋਇਆ ਵਾ, ਜਿਹਦੇ ਵਿੱਚ ਸੈਂਟਰ ਸਰਕਾਰ ਦੇ ਵਿੱਚ ਫਾਈਨੈਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਮਨ ਜੀ, ਜਿਨ੍ਹਾਂ ਨੇ ਵੀ ਅੱਜ ਬਜਟ ਪੇਸ਼ ਕੀਤਾ ਵਾ, ਜਿਹਦੇ ਵਿੱਚ ਵੀ ਵੱਖ-ਵੱਖ ਸਹੂਲਤਾਂ, ਬਾਕੀ ਤੁਸੀਂ ਸਾਰਿਆਂ ਨੇ ਤਕਰੀਬਨ ਵੇਖਿਆ ਹੀ ਹੋਣਾ। ਪਰ ਆਪਾਂ ਅੱਜ ਜੋ ਬਜਟ ਪੇਸ਼ ਹੋਇਆ ਵਾ, ਇਹਦੇ ਵਿੱਚ ਗਰੀਬ ਜਨਤਾ ਵਾਸਤੇ, ਜਿਵੇਂ ਕਹਿ ਦਿੰਦੇ ਆ, ਮਿਡਲ ਕਲਾਸ ਦੇ ਵਿੱਚ ਲੋਕ ਆ ਜਾਂਦੇ ਆ, ਵੀ ਉਹਨਾਂ ਵਾਸਤੇ ਕੋਈ ਐਡਾ ਕੁਛ ਨਹੀਂ ਕੀਤਾ ਵਾ। ਜਿਵੇਂ ਬਜ਼ੁਰਗ ਆ ਗਏ, ਉਹਨਾਂ ਵਾਸਤੇ ਵੀ ਕੋਈ ਐਡਾ ਕੁਛ ਕੰਮ ਨਹੀਂ ਕੀਤਾ। ਪਰ ਇਹਨਾਂ ਨੇ ਕੰਮ ਹੁਣ ਕਰਿਆ ਕੀ ਹੈ? ਸੋ ਆਪਾਂ ਅਕਸਰ ਇੱਕ ਕਹਾਵਤ ਸੁਣਦੇ ਹੁੰਦੇ ਹਾਂ ਕਿ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ, ਉਹ ਗੱਲ ਹੈ। ਅੱਜ ਮੈਂ ਬਜਟ ਵੇਖ ਰਿਹਾ ਸੀਗਾ ਵੀ ਕੀ ਕੁਛ ਕਰਿਆ, ਕੀ ਨਹੀਂ ਕਰਿਆ। ਸੋ ਇਹਦੇ ਵਿੱਚ ਮੈਂ ਇੱਕ ਖਬਰ ਦੇਖੀ ਹੈ ਵੀ ਜੋ ਵੀ ਜਿੰਨੀਆਂ ਵੀ ਆਪਣੀਆਂ ਸਰਕਾਰੀ ਬੈਂਕਾਂ ਵਾ, ਉਹਦੇ ਵਿੱਚ ਇਹਨਾਂ ਨੇ ਕੀ ਕਰਿਆ, ਉਸ ਦੇ ਵਿੱਚ ਜਿਹੜਾ ਵੀ ਆਪਣਾ ਕੋਈ ਸਰਕਾਰੀ ਬੈਂਕ ਦੇ ਵਿੱਚ ਖਾਤਾ ਹੁੰਦਾ ਵਾ, ਜਿਵੇਂ ਕੋਈ ਪੰਜਾਬ ਨੈਸ਼ਨਲ ਬੈਂਕ ਲਾ ਲਓ, ਇੰਡੀਆ ਬੈਂਕ ਲਾ ਲਓ ਜਾਂ ਕੇਨਰਾ ਬੈਂਕ, ਹੋਰ ਵੀ ਸਰਕਾਰੀ ਬੈਂਕਾਂ ਕਾਫੀਆਂ ਹੈਗੀਆਂ, ਜਿਹਦੇ ਵਿੱਚ ਮੈਂ ਇੱਕ ਅੱਜ ਖਬਰ ਪੜ੍ਹੀ ਸੀ, ਤੁਹਾਨੂੰ ਦੱਸਦਾ ਵਾਂ ਵੀ ਅੱਗੇ ਆਪਾਂ ਜਿਵੇਂ ਆਪਣਾ ਕੋਈ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਖਾਤਾ ਲਾ ਲਓ, ਕਿਸੇ ਬਜ਼ੁਰਗ ਦਾ ਖਾਤਾ ਖੁੱਲ੍ਹਿਆ, ਕਿਸੇ ਦਾ ਵੀ ਖੁੱਲ੍ਹਿਆ ਭਾਵੇਂ, ਜਿਵੇਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਇਹਨਾਂ ਨੇ ਵੀ 1000 ਰੁਪਈਆ ਆਪਾਂ ਉਹਦੇ ਵਿੱਚ ਰੱਖਣਾ ਹੁੰਦਾ ਖਾਤੇ ਦੇ ਵਿੱਚ। ਜੇ 1000 ਰੁਪਈਏ ਤੋਂ ਆਪਾਂ ਘੱਟ ਰੱਖਦੇ ਹੁੰਦੇ ਹਾਂ ਤਾਂ ਉਹਦੇ 'ਚ ਆਪਾਂ ਨੂੰ ਖਰਚਾ ਪੈ ਜਾਂਦਾ ਹੁੰਦਾ, ਅਤੇ ਖਰਚੇ ਤੁਹਾਨੂੰ ਵੀ ਪਤਾ ਵੀ ਮੋਟੇ ਹੀ ਖਰਚੇ ਪਾਉਂਦੇ ਆ। ਪਰ ਹੁਣ ਇਹਨਾਂ ਨੇ ਕੀ ਕਰਿਆ ਕਿ ਸੈਂਟਰ ਦੀ ਮੋਦੀ ਸਰਕਾਰ ਨੇ ਵੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜੇ ਤੁਸੀਂ ਅੱਗੇ 1000 ਰੁਪਈਆ ਰੱਖਦੇ ਸੀ ਨਾ ਖਾਤੇ ਦੇ ਵਿੱਚ, ਹੁਣ ਤੁਹਾਨੂੰ ਉਹਦੇ ਵਾਸਤੇ 3500 ਰੁਪਈਆ ਰੱਖਣਾ ਪਊਗਾ ਖਾਤੇ ਦੇ ਵਿੱਚ, ਜੇ ਤੁਹਾਡਾ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਖਾਤਾ। ਪਹਿਲਾਂ ਤੁਸੀਂ 1000 ਰੁਪਈਆ ਰੱਖਦੇ ਸੀ, ਹੁਣ ਤੁਹਾਨੂੰ ਉਹਦੇ ਵਿੱਚ 3500 ਰੁਪਈਆ ਰੱਖਣਾ ਪਊਗਾ। ਜੇ ਤੁਸੀਂ 3500 ਰੁਪਈਏ ਤੋਂ ਘੱਟ ਰੱਖਿਆ ਤਾਂ ਤੁਹਾਨੂੰ ਖਰਚੇ ਪਾ ਦੇਣਗੇ। ਫਿਰ ਇਸੇ ਤਰ੍ਹਾਂ ਜਿਵੇਂ ਅੱਗੇ ਕੇਨਰਾ ਬੈਂਕ ਦੇ ਵਿੱਚ ਵੀ 1000 ਰੁਪਈਆ ਸੀ, 1000 ਰੁਪਈਏ ਤੋਂ ਵਧਾ ਕੇ ਇਹਨਾਂ ਨੇ ਹੁਣ 2500 ਰੁਪਈਆ ਕਰਤਾ ਵੀ ਕੇਨਰਾ ਬੈਂਕ 'ਚ ਜੇ ਤੁਹਾਡਾ ਖਾਤਾ ਤਾਂ ਤੁਹਾਨੂੰ ਉਹਦੇ ਵਿੱਚ 2500 ਰੁਪਈਆ ਖਾਤੇ ਦੇ ਵਿੱਚ ਮੇਨਟੇਨ ਰੱਖਣਾ ਪਊਗਾ। ਅਤੇ ਇਸੇ ਤਰ੍ਹਾਂ ਜਿਵੇਂ ਆ ਗਈ ਸਟੇਟ ਬੈਂਕ ਆਫ ਇੰਡੀਆ ਆ ਗਈ, ਜਿਹਦੇ ਵਿੱਚ ਪਹਿਲਾਂ ਘੱਟੋ ਘੱਟ ਆਪਾਂ 3000 ਰੁਪਈਏ ਦੇ ਵਿੱਚ ਖਾਤਾ ਖੁਲ੍ਹਾ ਬਕਾਇਆ ਰਾਸ਼ੀ ਰੱਖਦੇ ਸੀਗੇ। ਹੁਣ ਇਹਨੂੰ ਵਧਾ ਕੇ ਇਹਨਾਂ ਨੇ 5000 ਰੁਪਈਆ ਕਰਤੀ ਹੈ, ਜਿਹਦੇ ਵਿੱਚ ਵੀ ਹੁਣ ਤੁਸੀਂ 5000 ਰੁਪਈਆ ਰੱਖੋਗੇ ਤਾਂ ਤੁਹਾਡਾ ਖਾਤਾ ਸਹੀ ਚੱਲਣਾ। ਇਸ ਤਰ੍ਹਾਂ ਇਹ ਜਿਹੜੇ ਵੀ ਹੁਕਮ ਆਏ ਆ ਦੇ ਵੀ 1 ਫਰਵਰੀ ਜਾਂ 2 ਫਰਵਰੀ ਤੋਂ ਇਹ ਲਾਗੂ ਹੈ। ਹੁਣ ਇਸ ਦੇ ਵਿੱਚ ਇਹਨਾਂ ਨੇ ਕੀ ਕਰਿਆ ਵਾ ਵੀ ਜੇ ਕਿਸੇ ਦਾ 1000 ਦਾ ਖਾਤਾ ਜਾਂ 2000 ਦਾ, ਉਹਨੂੰ ਵਧਾ ਕੇ ਕਰਤਾ। ਜੇ ਤੁਸੀਂ ਘੱਟ ਰੱਖੇ ਤਾਂ ਉਹਦੇ ਵਿੱਚ ਤੁਹਾਨੂੰ ਪੈਸੇ ਕੱਟੇ ਜਾਣਗੇ। ਸੋ ਸਰਕਾਰ ਨੇ ਇੱਕ ਬੜੀ ਸੋਚੀ ਸਮਝੀ ਚਾਲ ਵੀ ਖੇਡੀ ਹੈ, ਜਿਹਦੇ ਵਿੱਚ ਜੇ ਤੁਸੀਂ ਪੈਸੇ ਘੱਟ ਰੱਖੇ ਤਾਂ ਤੁਹਾਡੇ ਨੂੰ ਖਰਚਾ ਪਾ ਦੇਣਗੇ। ਹੁਣ ਆਪਾਂ ਮੇਨ ਮੁੱਦੇ 'ਤੇ ਆ ਜਾਂਦੇ ਹਾਂ ਵੀ ਜਿਵੇਂ ਕਿਸੇ ਕੋਈ ਬਜ਼ੁਰਗ ਦਾ ਪੈਨਸ਼ਨ ਵਾਲਾ ਖਾਤਾ ਹੈ, ਉਹਦੇ 1500 ਰੁਪਈਆ ਪੈਨਸ਼ਨ ਆਉਂਦੀ ਹੈ, ਉਹ ਤਾਂ ਫਿਰ ਦੋ ਪੈਨਸ਼ਨਾਂ ਜਾਂ ਤਿੰਨ ਉਹਦੇ ਵਿੱਚ ਹੀ ਰੱਖੂਗਾ। ਕਿਸੇ ਬਜ਼ੁਰਗ ਨੇ ਦਵਾਈ ਲੈਣੀ ਹੁੰਦੀ ਆ, ਕਿਸੇ ਨੇ ਕੁਛ ਕਰਨਾ ਹੁੰਦਾ। ਸੋ ਇਸ ਦੇ ਵਿੱਚ ਕੋਈ ਬਜਟ ਐਡਾ ਵਧੀਆ ਹੈ ਨਹੀਂ ਸੀਗਾ। ਸੋ ਇਹ ਵੀਡੀਓ ਬਣਾਉਣ ਦਾ ਮੇਰਾ ਮਤਲਬ ਇਹੀ ਹੈ ਵੀ ਜੋ ਸਰਕਾਰ ਨੇ ਇਹ ਕੀਤਾ ਵਾ, ਜਾਂ ਤਾਂ ਮੇਰਾ ਵੀਰ ਵੀ ਆਪਣਾ ਖਾਤੇ ਦੇ ਵਿੱਚ ਪੈਸੇ ਜਿੰਨੇ ਇਹਨਾਂ ਨੇ ਕਿਹਾ ਓਨੇ ਆਪਾਂ ਨੂੰ ਰੱਖਣੇ ਪੈਣਗੇ, ਨਹੀਂ ਆਪਾਂ ਨੂੰ ਇਹ ਖਰਚਾ ਪਾਉਣਗੇ। ਸੋ ਦੂਸਰੀ ਬੇਨਤੀ ਹੈ ਕਿ ਇਹਦੇ ਵਿੱਚ ਇੱਕ ਹੋਰ ਵੇਖੀ ਹੈ ਵੀ ਅੱਗੇ ITR return ਭਰਦੇ ਹੁੰਦੇ ਆਪਾਂ, ਜਿਹਦੇ ਵਿੱਚ ਵੀ ਅੱਗੇ 7 ਲੱਖ ਤੱਕ ਕੋਈ ਟੈਕਸ ਨਹੀਂ ਸੀਗਾ, ਹੁਣ ਇਹਨਾਂ ਨੇ 12 ਲੱਖ ਰੁਪਈਆ ਕਰਤਾ, 12 ਲੱਖ ਤੱਕ ਕੋਈ ਟੈਕਸ ਨਹੀਂ ਗਾ।
ਸੋ ਵੀ ਟੈਕਸ ਤਾਂ ਤਾਂ ਹੀ ਹੈ ਨਾ ਵੀ ਜੇ ਲੋਕਾਂ ਕੋਲੇ ਕੁਛ ਹੋਊ ਤਾਂ ਫੇਰ ਹੀ ਹੈ ਨਾ। ਇਹਨਾਂ ਨੂੰ ਐਂ ਵੀ ਲੋਕਾਂ ਕੋਲੇ ਬਹੁਤ ਕੁਛ ਹੈ ਵੀ ਆਪਾਂ ਟੈਕਸ ਮਾਫ ਕਰ ਦਿਉ। ਸੋ ਇਹਦੇ ਵਿੱਚ ਬੜੀ ਸੋਚੀ ਸਮਝੀ, ਕਿਉਂਕਿ ਇੰਡੀਆ ਦੇਸ਼ ਨੂੰ ਇੱਕ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਹੈ, ਕੋਈ ਸਰਕਾਰ ਨਹੀਂ ਇੰਡੀਆ ਦੇ ਵਿੱਚ ਕੋਈ ਚੱਲ ਰਹੀ। ਇਹ ਜਿਹੜਾ ਦੇਸ਼ ਹੈ ਇੰਡੀਆ ਆਪਣਾ, ਸਿੱਧਾ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਹੈ। ਸੋ ਇਹ ਜਾਣਕਾਰੀ ਸੀ। ਸੋ ਜੇਕਰ ਕੋਈ ਭੁੱਲ ਚੁੱਕ ਗਲਤੀ ਹੋਈ ਤਾਂ ਮਾਫ ਕਰਨਾ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵਧੀਆ ਸ਼ੇਅਰ ਕਰਿਓ। ਧੰਨਵਾਦ ਜੀ।